ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਗੁਰਬਾਣੀ ਦਾ ਸ਼ਬਦ ਹੈ ਜੀ ਉਗਾਹੀ, ਜਿਹਨੂੰ ਫਾਰਸੀ ਵਿੱਚ ਗਵਾਹੀ ਕਹਿੰਦੇ ਆ, ਜੋ ਕਿ ਗਵਾਹ ਦੇਣ ਵਾਲਾ ਨਾਲ ਸੰਬੰਧਿਤ ਰੱਖਦਾ ਹੈ। ਉਗਾਹੀ ਨੂੰ ਸ਼ਹਾਦਤ, ਸ਼ਾਹਦੀ, ਸਾਖ, ਪ੍ਰਮਾਣ ਜਾਂ ਸਬੂਤ, ਗਵਾਹੀ। ਉਗਾਹੀ ਵਿੱਚ ਗਵਾਹੀ ਦੇ ਗੱਗੇ ਨੇ ਜਗ੍ਹਾ ਬਦਲ ਲਈ ਹੈ। ਗਵਾਹੀ, ਵਗਾਹੀ, ਉਗਾਹੀ। ਵਗਾਹੀ ਦਾ ਵਾਵਾ ਉਗਾਹੀ ਦੇ ਊੜੇ ਔਂਕੜ ਵਿੱਚ ਬਦਲ ਗਿਆ ਹੈ। ਵਾਵੇ ਤੇ ਊੜਾ ਔਂਕੜ ਦੀ ਆਪਸੀ ਤਬਦੀਲੀ ਸੁਭਾਵਿਕ ਹੈ, ਜਿਵੇਂ ਵਜ਼ੂ, ਉਜ਼ੂ, ਵੋਹ, ਓਹ, ਜੀਵਨ, ਜਿਉਣ, ਪਵਨ, ਪੌਣ, ਕਵਣ, ਕੌਣ, ਆਵੋ, ਆਓ, ਕਿਵਣ, ਕਿਉ ਅਤੇ ਭਵ, ਭਉ ਆਦਿ। ਇਸੇ ਤਰ੍ਹਾਂ ਵਗਾਹੀ, ਉਗਾਹੀ। ਲੈ ਕੈ ਵੱਡੀ ਦੇਨ ਉਗਾਹੀ ਦੁਰਮਤਿ ਕਾ ਗਲ ਫਾਹਾ ਹੈ। ਇਹ ਗੁਰਬਾਣੀ ਦੀ ਤੁਕ ਅੰਗ ਨੰਬਰ ਇੱਕ ਹਜ਼ਾਰ ਬੱਤੀ ਮਾਰੂ ਮਹੱਲਾ ਪਹਿਲਾ ਤੇ ਸਥਿਤ ਹੈ, ਜਿਸ ਦਾ ਅਰਥ ਹੈ ਪਾਪ ਦੀ ਫਾਹੀ ਉਹਨਾਂ ਦੀ ਗਰਦਨ ਦੁਆਲੇ ਪੈਂਦੀ ਹੈ ਜਿਹੜੇ ਰਿਸ਼ਵਤ ਲੈ ਕੇ ਝੂਠੀ ਗਵਾਹੀ ਦਿੰਦੇ ਹਨ। ਮਿਲਦੇ ਹਾਂ ਜੀ ਨਵੇਂ ਸ਼ਬਦ ਦੇ ਨਾਲ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।